ਕਰੋਗੇ ਹੁਣ ਆਹ ਰੇਟ ਦੇ ਵਿੱਚ ਸੱਤ ਕਿੰਨੇ ਦੇ ਦਾਂਗੇ ਵੀਰੇ?
ਇਹ 65,000 ਦੀ ਕਾਰ ਦੇ ਦਾਂਗੇ।
ਪੱਕੀ ਗੱਲ ਆ?
ਪੱਕੀ ਹੈ ਜੀ।
ਰੇਟ ਸੁਣ ਲਿਆ, ਸਿਰਫ 65,000 ਰੁਪਏ ਦੀ ਆਹ ਗੱਡੀ ਲੈ ਜਾਓ। ਮੈਂ ਕਹਿੰਦਾ ਬਾਈ ਅੱਗੇ ਆਈ ਰਹੀ ਠੰਡ, ਮੋਟਰਸਾਈਕਲ ਤੇ ਮਰਨ ਦੀ ਲੋੜ ਨਹੀਂ, 65,000 ਖਰਚ ਕੇ ਉਹਨੂੰ।
ਹਾਂਜੀ।
ਰੇਟ ਦੀ 15 ਮਾਡਲ ਦਾ ਰੇਟ
ਇਹ 1.60 ਦੀ ਦੇ ਦਾਂਗੇ ਲਾਸਟ।
ਯਕੀਨ ਨਹੀਂ ਹੋਇਆ ਹੋਊਗਾ ਸੁਣ ਕੇ ਵੀਰੇ, 15 ਮਾਡਲ ਆ, 1 ਲੱਖ 60,000 ਦੀ ਫੋਰਡ ਜੀ।
60,000 ਦੀ। 1.60 ਜੀ। ਇਹ ਤੋਂ ਵੱਧ ਨਹੀਂ ਦਿੰਦੇ ਜੀ, ਰੇਟ ਨਾਰਮਲ ਹੀ ਦੇਣੇ ਆ।
ਬਾਈ ਮੈਂ ਇੱਕ ਚੀਜ਼ ਹੋਰ ਤੁਹਾਨੂੰ ਕਹਿ ਦਿੰਦਾ, ਆਪਣੇ ਵੀਰੇ ਕਈ ਵਾਰ ਭਰਾ ਆ ਜਾਂਦੇ ਨੇ, ਉਹ ਕਹਿੰਦੇ ਨੇ ਨਾ ਆ ਕੇ ਯਾਰ ਥੋੜਾ ਜਿਹਾ ਘਟਾ ਲਓ, ਥੋੜਾ ਘਟਾ ਲਓ। ਮੈਂ ਕਹਿੰਦਾ ਅੱਜ
ਘਟਾਉਣ ਵਧਾਉਣ ਵਾਲਾ ਤਾਂ ਰੱਖੀ ਨਹੀਂ ਬਾਈ, ਪਹਿਲਾਂ ਹੀ ਜਮਾ ਖਿੱਚ ਕੇ।
ਮੈਂ ਕਹਿੰਦਾ ਲੋੜ ਹੀ ਨਹੀਂ, ਕੋਈ ਦਿੱਕਤ ਕੋਈ ਨਹੀਂ। 12 ਮਾਡਲ ਦੀ vernafluidic, ਰੇਟ ਵੀਰੇ
2,60,000।
ਯਕੀਨ ਨਹੀਂ ਹੋਇਆ ਉਹਨਾਂ ਨੂੰ।
2,60,000।
ਸੁਣ ਰਹੇ ਹੋ, 2,60,000 ਦੀ ਕਿਤੇ ਨਹੀਂ ਮਿਲਦੀ ਦਿੱਲੀ ਤੱਕ। ਕਿੰਨੀ ਦੇ ਦਾਂਗੇ ਆਪਾਂ ਇਹ?
ਇਹ 360 ਦੀ ਦੇ ਦਾਂਗੇ ਖਿੱਚ ਕੇ।
ਲੈ 3,60,000 ਦੀ BMW 3 series 6 2012 12, ਇਹ ਕਿੰਨੇ ਆ?
12। ਇਹ 2.5 ਦੀ ਦੇ ਦਾਂਗੇ।
ਤੇ ਰਾਕਾ
ਆਹ ਸਾਰੀਆਂ ਦੇ ਰੇਟ ਖਿੱਚ ਕੇ ਹੀ ਹੈ ਜੀ।
ਆਦਾ ਯਾਰ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਅੱਜ ਆਪਾਂ ਇਹੋ ਜਿਹੇ ਕਾਰ ਬਾਜ਼ਾਰ ਤੇ ਪਹੁੰਚੇ ਆ ਜਿਹਦਾ ਬਈ ਨਾਮ ਹੀ ਬੜਾ ਯੂਨੀਕ ਜਿਹਾ, ਕਹਿੰਦਾ ਬਾਈ ਤੇਰਾ ਕਾਰ ਬਾਜ਼ਾਰ ਹੈ, ਬਾਈ ਹੋਰਾਂ ਦਾ ਕਾਰ ਬਾਜ਼ਾਰ ਲਾ ਲਓ।
ਹਾਂਜੀ,
ਜਿਹੜੇ ਆਪਣੇ ਭਰਾ ਕਹਿੰਦੇ ਹੁੰਦੇ ਨੇ ਕਿ ਬਾਈ ਸਾਨੂੰ ਉਹ ਰੇਟ 'ਚ ਗੱਡੀਆਂ ਦਵਾ ਦੇ ਵੀ ਕਦੇ ਰੇਟ ਸੁਣਿਆ ਨਹੀਂ ਹੁੰਦਾ ਜਾਂ ਕਦੇ ਆਪਾਂ ਨੇ ਦੇਖਿਆ ਨਹੀਂ ਹੁੰਦਾ, ਤਾਂ ਆਪਣਾ ਭਰਾ ਹੈ। ਪਹਿਲਾਂ ਤਾਂ ਵੀਰੇ welcome ਆਪਣੇ ਚੈਨਲ ਤੇ, ਤੇ ਜਿੰਨੇ ਭਰਾ ਦੇਖਣਾ ਆਪਣੇ ਕਾਰ ਬਾਜ਼ਾਰ ਨੂੰ ਇੰਟਰੋਡਿਊਸ ਕਰ ਦਿਓ ਵੀ ਪ੍ਰੋਪਰ ਆਪਣੇ ਭਰਾ ਨੇ ਕਿਸੇ ਨੇ ਆਉਣਾ ਹੋਵੇ ਮਾਨਸਾ ਦੇ ਵਿੱਚ ਤਾਂ ਕਿੱਥੇ ਜੇ ਪੈਂਦਾ ਇਹ?
ਸਤਿ ਸ਼੍ਰੀ ਅਕਾਲ ਜੀ ਸਾਰੇ ਦੋਸਤਾਂ ਨੂੰ। ਇਹ ਮਾਨਸਾ ਬਰਨਾਲਾ ਕੈਂਚੀਆਂ ਨੇ ਜਿਹੜੀਆਂ ਜੀ, ਉਹ ਤੋਂ ਜਦੋਂ ਭਿੱਖੀ ਰੋਡ ਜਾਂਦੇ ਆ, ਭਿੱਖੀ ਥੋੜ੍ਹਾ ਜਿਹਾ 200 ਮੀਟਰ ਤੇ ਅੱਗੇ ਹੀ ਆ, ਭਿੱਖੀ ਵਾਲੇ ਰੋਡ ਤੇ ਆ, ਹਰੀ ਦੇ ਢਾਬੇ ਦੇ ਨਾਲ ਲੋਕੇਸ਼ਨ।
ਹਾਂਜੀ, ਆਹ ਉੱਪਰਲੇ ਪਾਸੇ ਬੋਰਡ ਚੈੱਕ ਕਰਾਈ, ਇਹ ਆਪਣਾ ਜਿਹੜੀ ਸੁਨਾਮ ਵਾਲੀ ਰੋਡ ਵੀ ਕਹਿ ਸਕਦੇ ਆਪਾਂ, ਸੁਨਾਮ ਭਿੱਖੀ ਵਾਲੀ ਰੋਡ ਹੈ ਨਾ, ਜਿਹੜਾ ਉਹ ਮੇਨ ਚੌਂਕ ਆਪਣਾ ਵਿਚਾਲੇ ਬਰਨਾਲਾ ਚੌਂਕ ਹੈ, ਬਰਨਾਲਾ ਚੌਂਕ, ਬਰਨਾਲਾ ਚੌਂਕ ਤੋਂ ਸੁਨਾਮ ਵਾਲੀ ਰੋਡ ਤੇ ਜਾਵਾਂਗੇ, ਆਹ ਬੋਰਡ ਹੈ, ਇਹਦੇ ਸਾਹਮਣੇ ਹੀ ਆਪਣਾ ਬਾਈ ਤੇਰਾ ਕਾਰ ਬਾਜ਼ਾਰ ਦੇ ਨਾਮ ਤੇ ਬਾਈ ਉਹਨਾਂ ਦਾ ਕੰਮ ਹੈ।
ਹਾਂਜੀ ਹਾਂਜੀ, ਸੁਨਾਮ ਵਾਲੀ ਜੀ। ਹਾਂ, ਬਰਨਾਲਾ ਚੌਂਕ ਵੱਜਦੇ।
ਗੱਡੀਆਂ ਤੇ ਗੱਡੀਆਂ ਦੇ ਰੇਟ ਇੱਕ ਵਾਰੀ ਸਟਾਕ ਤੇ ਵੈਸੇ ਝਾਤੀ ਮਰਾ ਦੇ। ਬਾਈ ਆਪਣਾ ਕੋਈ ਭਰਾ ਕੋਈ ਮੋਟਰਸਾਈਕਲ ਲੈਣ ਚੱਲਿਆ, ਨਵਾਂ 1.25 ਲੱਖ ਦਾ ਪੈਂਦਾ, ਕਿਹੜਾ ਮਰਜ਼ੀ ਲੈ ਲਓ, ਸਪਲੈਂਡਰ ਪਲੈਟੀਨਾ ਜਾਂ ਲੱਖ ਦਾ ਲੈ ਲਓ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ
ਅੱਜ ਆਪਾਂ ਕੋਈ ਲੱਖ ਲੁੱਕ ਨਹੀਂ, ਗੱਡੀ ਦਾ ਸਟਾਰਟਿੰਗ ਪ੍ਰਾਈਸ ਇਦਾਂ ਦਾ ਦੇਣਾ ਹੈਗਾ। ਕੋਈ ਆਪਣਾ ਭਰਾ ਪੁਰਾਣਾ ਲੈਣ ਚੱਲਿਆ ਤਾਂ ਗੱਡੀ ਦੇ ਦੇਣੀ ਉਹਨੂੰ, ਹਨਾ, ਐਂਡ ਕੰਮ ਕਰਾਉਣਾ।
ਹਾਂਜੀ। ਸਟਾਰਟਿੰਗ ਰੇਟ
ਇੱਕ ਐਂ ਦੱਸ ਦਿਓ ਲੋਨ ਵਗੈਰਾ ਦੀ ਫੈਸਿਲਿਟੀ ਆਪਣੀ
ਲੋਨ ਦੀ 12 ਮਾਡਲ ਤੋਂ ਉੱਪਰ ਹੈਗੀ ਹੈ ਜੀ।
12 ਮਾਡਲ ਤੋਂ ਉੱਪਰ ਸਾਰਿਆਂ ਦੇ ਲੋਨ ਲੂਨ ਕਰਾ ਦਾਂਗੇ।
ਹਾਂਜੀ
ਹੁਣ ਗੱਡੀਆਂ ਦਿਖਾਵਾਂਗੇ ਤੁਹਾਨੂੰ 1 ਬਾਏ 1, ਤੇ ਜਿੰਨੇ ਭਰਾ ਵੀ ਵੀਡੀਓ ਦੇਖਣਾ ਸਕਰੀਨਸ਼ਾਟ ਕਰੀ ਚੱਲਿਓ। ਕਿਉਂ ਕਹਿ ਰਿਹਾਗਾ ਉਹਦਾ ਰੀਜ਼ਨ ਵੀ ਤੁਹਾਨੂੰ ਦੱਸ ਦੇਣਾ। ਇੱਕ ਚੀਜ਼ ਹੋਰ ਕਰ ਲਿਓ, ਫੋਨ ਤੁਸੀਂ ਮਾਰਨੇ ਨੇ ਅਨਲਿਮਟਿਡ ਬਈ, ਫਿਰ ਕਹੋਗੇ ਸਾਡਾ ਫੋਨ ਨਹੀਂ ਚੱਕਦੇ। ਨੰਬਰ ਬਾਈ ਹੋਰਾਂ ਦਾ ਸੇਵ ਕਰਕੇ WhatsApp ਤੇ ਮੈਸੇਜ ਕਰ ਦਿਓ। ਜੇ ਸਾਈ ਪਾਉਣੀ ਹੈ ਤਾਂ ਪਹਿਲਾਂ ਸਾਈ ਪਾ ਕੇ ਬਾਅਦ ਚ ਫੋਨ ਮਾਰ ਕੇ ਕਹਿ ਦਿਓ ਵੀ ਆਹ ਗੱਡੀ ਸਾਡੀ ਬੁੱਕ ਹੋ ਗਈ, ਠੀਕ ਹੈ ਜੀ, ਹਨਾ।
ਹਾਂਜੀ ਹਾਂਜੀ
5000 ਰੁਪਇਆ ਪਾ ਦਿਓ। ਰੇਟ ਬਾਈ ਤਬਾਹੀ ਵਾਲੇ ਹੋਣ ਵਾਲੇ ਨੇ। ਤੇ ਸਭ ਤੋਂ ਪਹਿਲੀ ਦੇ ਦੇ ਵੀਰੇ ਧਮਾਕਾ ਫਿਰ ਇੱਕ ਸੈਂਟਰ ਤੋਂ ਕਰੀਏ ਸ਼ੁਰੂ।
ਹਾਂਜੀ।
ਸੈਂਟਰੋ ਤੋਂ ਕਰ ਲਓ।
ਆ ਜਾਓ, ਇੱਧਰਲੇ ਪਾਸੇ ਆ ਜਾਓ ਵੀਰੇ। ਲੈ ਬਾਈ, ਕਹਿੰਦਾ ਹੁੰਡਾਈ ਦੀ ਸੈਂਟਰੋ, ਰੰਗ ਕਾਲਾ ਤੇ ਰੇਟ ਇਹੋ ਜਿਹਾ ਦੇ ਦਾਂਗੇ, ਇੱਕ ਵਾਰ ਤਾਂ ਤੁਸੀਂ ਐ ਕਹੋਗੇ ਰੇਟ ਜਾਂ ਦਿੱਲੀ ਤੋਂ ਵੀ ਨਹੀਂ ਮਿਲਦੀ। ਮਾਡਲ ਵੀਰੇ?
ਸਹੀ। ਮਾਡਲ 7 ਹੈ ਜੀ।
7 ਮਾਡਲ ਆ।
CNG ਲੱਗੀ ਹੋਈ ਹੈ।
CNG on paper?
On paper ਹੈ।
On paper ਆ, 7 ਮਾਡਲ ਹੈ ਤੇ ਪਾਸਿੰਗ ਪੂਸਿੰਗ ਵੀਰੇ ਦੀ?
ਪਾਸਿੰਗ ਲੱਗੀ ਹੋਈ ਹੈ, ਪਾਸਿੰਗ।
ਪਾਸਿੰਗ ਲੰਗੀ ਹੋਈ, ਜੇ ਕਿਸੇ ਆਪਣੇ ਭਰਾ ਨੇ ਕਰਵਾਉਣੀ ਹੋਵੇ ਤਾਂ ਹੋ ਜੂਗੀ ਨਾ?
ਹਾਂਜੀ, ਹਾਂ, ਹੋ ਜੂਗੀ।
ਹੋ ਜੂ, ਕੋਈ ਚੱਕਰ ਨਹੀਂ। ਤੇ ਜੇ ਗੱਲ ਕਰੋਗੇ ਹੁਣ ਆਹ ਰੇਟ ਦੇ ਵਿੱਚ ਸੱਤ ਕਿੰਨੇ ਦੇ ਦਾਂਗੇ ਵੀਰੇ?
ਇਹ 65,000 ਦੀ ਕਾਰ ਦੇ ਦਾਂਗੇ।
ਪੱਕੀ ਗੱਲ ਆ?
ਪੱਕੀ ਹੈ ਜੀ।
ਰੇਟ ਸੁਣ ਲਿਆ, ਸਿਰਫ 65,000 ਰੁਪਏ ਦੀ ਆਹ ਗੱਡੀ ਲੈ ਜਾਓ। ਮੈਂ ਕਹਿੰਦਾ ਬਾਈ ਅੱਗੇ ਆਈ ਰਹੀ ਠੰਡ, ਮੋਟਰਸਾਈਕਲ ਤੇ ਮਰਨ ਦੀ ਲੋੜ ਨਹੀਂ, 65,000 ਖਰਚ ਕੇ ਇਹਨੂੰ ਕਿਤੇ ਮਰਜ਼ੀ ਘੁਮਾਈ ਫਿਰੀ ਚੱਲੋ, ਸਣੇ ਟੱਬਰ ਘੁੰਮਦੇ ਫਿਰੋਗੇ।
ਹਾਂਜੀ,
ਇੱਕ ਸਰਪ੍ਰਾਈਜ਼ ਹੋਰ ਦੇ ਦੇਣਾ ਸ਼ੁਰੂ ਦੇ ਵਿੱਚ ਹੀ ਤਕੜਾ, ਉੱਚਾ ਮਾਡਲ ਰੇਟ ਘੱਟ, ਉਹ ਕਹਾਵਤ ਕਹਿੰਦੇ ਸੱਚ ਕਰਾਂਗੇ ਅੱਜ, ਦੇਖੀ ਚੱਲਿਓ।
ਰੇਟ ਘੱਟ ਹੀ ਹੈ ਜੀ। 15 ਮਾਡਲ।
ਫੋਰਡ ਦੀ ਫਿਗੋ 2015 ਦਾ ਮਾਡਲ ਤੁਹਾਡੇ ਸਾਹਮਣੇ ਖੜੀ ਹੈ। ਡੀਜ਼ਲ ਹੈ ਵੀਰੇ?
ਹਾਂਜੀ, ਡੀਜ਼ਲ ਵੇਰੀਐਂਟ ਹੈ।
ਡੀਜ਼ਲ ਵੇਰੀਐਂਟ ਦੇ ਨਾਲ ਆ, ਦੂਜੇ ਨਾਮ ਆ ਗਈ ਹਨਾ।
ਸੈਕੰਡ ਓਨਰ ਹੈ, ਦੂਜੇ ਨਾਲ।
ਤੇ ਗੱਲ ਕਰਦੇ ਵੀਰੇ ਰੇਟ ਦੀ, 15 ਮਾਡਲ ਦਾ ਰੇਟ।
ਇਹ 1.60 ਦੀ ਦੇ ਦਾਂਗੇ ਲਾਸਟ।
ਯਕੀਨ ਨਹੀਂ ਹੋਇਆ ਹੋਊਗਾ ਸੁਣ ਕੇ ਵੀਰੇ, 15 ਮਾਡਲ ਆ, 1,60,000 ਦੀ ਫੋਰਡ ਫਿਗੋ ਡੀਜ਼ਲ ਦੇ ਵਿੱਚ ਆ ਲੈ ਜਾਓ।
60,000 ਦੀ।
ਹਾਲੇ ਤਾਂ ਸ਼ੁਰੂਆਤਾਂ ਹੋਈਆਂ ਨਾ, ਹੁਣ ਦੇਖਿਓ ਕਿਵੇਂ ਪੜਾਕੇ ਪੈਣਗੇ। ਹਰ ਤਰ੍ਹਾਂ ਦੀ ਗੱਡੀ ਦਿਖਾਊਂਗਾ, ਲਗਜ਼ਰੀ ਵੀ ਖੜੀ ਹੈ ਆਪਣੀ, ਕਿਸੇ ਆਪਣੇ ਭਰਾ ਨੇ ਸਿਡਾਨ ਲੈਣੀ ਹੈਗੀ ਉਹ ਵੀ ਮਿਲ ਜਾਣਗੀਆਂ। ਲੈ ਬਈ ਮਹਿੰਦਰਾ ਵਾਲਿਆਂ ਦੀ ਆ ਗਈ ਆਪਣੀ।
ਇਹ 14 ਮਾਡਲ ਹੈ ਜੀ। ਇਹ 14 ਮਾਡਲ ਹੈ ਜੀ,
14 ਮਾਡਲ ਵੀਰੇ ਤੇ ਡੀਜ਼ਲ ਦੇ ਵਿੱਚ ਹੈ ਨਾ। ਇਹਨਾਂ ਦੀ ਬਈ ਐਵਰੇਜ ਬੜੀ ਸੋਹਣੀ ਹੁੰਦੀ ਹੈ।
ਡੀਜ਼ਲ ਦੇ ਵਿੱਚ।
ਆਪਣੇ ਕਿਸੇ ਭਰਾ ਨੇ ਛੋਟੀ ਕਾਰ ਤੇ ਵੱਧ ਐਵਰੇਜ ਵਾਲੀ ਗੱਡੀ ਕਹਿ ਜਾਂਦਾ ਤਾਂ ਵੀਰੇ ਬੈਸਟ ਹੈ ਹਨਾ।
ਹਾਂਜੀ, ਬਾਕੀ ਲਗਜ਼ਰੀ ਗੱਡੀ ਹੈਗੀ, ਵਧੀਆ ਹੈਗੀ।
ਇੱਕ ਇਹਨਾਂ ਦੀ ਮੇਨਟੇਨੈਂਸ ਵੀ ਘੱਟ ਆ, ਵਧੀਆ ਕਾਰ ਹੈ। 14 ਡੀਜ਼ਲ, ਪੈਸੇ ਜੀ?
14, ਹਾਂਜੀ, 1.60 ਜੀ। ਇਹ ਤੋਂ ਵੱਧ ਨਹੀਂ ਦਿੰਦੇ, ਰੇਟ ਨਾਰਮਲ ਹੀ ਦੇਣੇ ਆ।
<laughs> ਬਾਈ ਮੈਂ ਇੱਕ ਚੀਜ਼ ਹੋਰ ਤੁਹਾਨੂੰ ਕਹਿ ਦਿੰਦਾ, ਆਪਣੇ ਵੀਰੇ ਕਈ ਵਾਰ ਭਰਾ ਆ ਜਾਂਦੇ ਨੇ, ਉਹ ਕਹਿੰਦੇ ਨੇ ਨਾ ਆ ਕੇ ਯਾਰ ਥੋੜਾ ਜਿਹਾ ਘਟਾ ਲਓ, ਥੋੜਾ ਘਟਾ ਲਓ। ਮੈਂ ਕਹਿੰਦਾ ਅੱਜ
ਘਟਾਉਣ ਵਧਾਉਣ ਵਾਲਾ ਤਾਂ ਰੱਖੀ ਨਹੀਂ ਬਾਈ, ਪਹਿਲਾਂ ਹੀ ਜਮਾ ਖਿੱਚ ਕੇ।
ਮੈਂ ਕਹਿੰਦਾ ਲੋੜ ਹੀ ਨਹੀਂ ਪੈਣੀ ਕਹਿਣ ਦੀ ਤੁਹਾਡੇ। ਤੁਸੀਂ ਐ ਲਾ ਲਓ, ਤੁਸੀਂ ਖੁਦ ਅੰਦਾਜ਼ਾ ਲਾ ਲਓ ਵੀ ਕੀ ਰੇਟ ਦੇ ਵਿੱਚ ਨੇ 14 ਮਾਡਲ 1.60 ਦੀ। ਲਓ ਜੀ, ਵੋਲਕਸਵੈਗਨ ਦੀ ਪੋਲੋ 2012, ਪਹਿਲੇ ਨਾਮ ਦੀ ਆ ਤੇ ਸਾਰੀ ਡੀਜ਼ਲ ਹੈ ਨਾ?
ਇਹ 12 ਮਾਡਲ ਹੈ ਜੀ, ਫਸਟ ਓਨਰ ਹੈ, ਪਹਿਲੇ ਨਾਮ ਦੀ ਹੈ, ਸਾਰੀ ਓਰੀਜਨਲ ਹੈ ਗੱਡੀ, ਡੀਜ਼ਲ ਦੀ।
ਡੀਜ਼ਲ ਦੇ ਵਿੱਚ 12 ਡੀਜ਼ਲ ਵੋਲਕਸਵੈਗਨ ਪੋਲੋ ਤੇ ਫਸਟ ਓਨਰ ਦੀ ਕਾਰ। ਤੇ ਵੀਰੇ ਰੇਟ ਕੀ ਰਹੂਗਾ ਇਹਦਾ?
ਇਹਦਾ ਵੀ 1.70 ਜੀ।
ਕੀ ਕੀ ਕਰਾ ਕੇ ਮੰਨੋਗੇ ਹੈ?
ਖਿੱਚ ਕੇ ਦਿੱਤੇ ਹੋਏ ਆ ਬਾਈ,
ਉਹਨਾਂ ਨੇ ਮੋਢੇ ਤੇ ਜਾ ਕੇ ਲੈ ਜਾਣੀਆਂ ਨੇਗੀਆਂ
ਖਿੱਚ ਕੇ ਆ ਰੇਟ, ਬਸ ਵੀ ਇੱਕ ਗਾਹਕ ਜੋੜਨ ਵਾਲੀ ਗੱਲ ਆ ਬਾਈ, ਕਮਾਈ ਇਹਦੇ ਵਿੱਚ ਕੁਛ ਨਹੀਂ, ਬਸ ਮਾਨਤਾ ਨਹੀਂ ਹੈ।
ਬਾਈ, ਹੱਦ ਜਮੀ ਐਂਡਾ ਯਾਰ, 1,70,000 ਦੇ ਅੱਜ ਪੋਲੋ ਵੀ ਲੈ ਜਾ। ਵਰਨਾ ਫਲੂਇਡਿਕ ਆ ਰੇਟ ਦੇ ਵਿੱਚ ਜੋ ਬਾਈ ਹੋਰਾਂ ਨੇ ਖੜੀਆਂ ਕਰ ਰੱਖੀ ਨਹੀਂ, ਮੈਂ ਤੁਹਾਨੂੰ ਤਿੰਨ ਚਾਰ ਗੱਡੀਆਂ ਦਿਖਾਊਂਗਾ ਵਰਨਾ। ਮੈਂ ਕਹਿੰਦਾ ਵੀਰੇ ਪਹਿਲਾਂ ਬੰਦਾ ਵੈਸੇ ਤਾਂ ਆਨਲਾਈਨ ਸਾਰੇ ਦੇਖਦੇ ਹੋਵੋਗੇ ਤੇ ਮਰਜ਼ੀ ਰੇਟ ਪਤਾ ਕਰ ਲਓ, ਫੇਰ ਆ ਜਿਓ।
ਇਹ 12 ਮਾਡਲ ਹੈ ਜੀ, ਸੈਕੰਡ ਓਨਰ ਹੈ, ਸਾਰੀ ਓਰੀਜਨਲ ਹੈ, ਡੀਜ਼ਲ ਦੇ ਵਿੱਚ ਟੌਪ ਵਾਲਾ ਵੇਰੀਐਂਟ ਹੈ।
12 ਮਾਡਲ ਆ, ਦੂਜੇ ਨਾਮ ਦੀ ਹੈ, ਡੀਜ਼ਲ ਵੇਰੀਐਂਟ ਦੇ ਨਾਲ ਆ। ਤੇ ਇੱਕ ਚੀਜ਼ ਹੋਰ ਕਹਿ ਦੇਣਗੇ ਬਈ, ਆਪਣੇ ਕਈ ਵਾਰ ਕਮੈਂਟ ਕਮੈਂਟ ਕਰ ਦਿੰਦੇ ਨੇ ਕਿ ਇਹਨਾਂ ਦੇ ਰੇਟ ਸਸਤੇ ਨੇ, ਗੱਡੀ ਮਾੜੀ ਨਾ ਹੋਵੇ।
ਨਹੀਂ, ਗੱਡੀ ਦੀ ਫੁੱਲ ਗਾਰੰਟੀ ਹੋਊ ਇੰਜਨ ਗੇਅਰ, ਚਾਹੇ ਮਿਸਤਰੀ ਨਾਲ ਲਿਆਵੇ ਬੰਦਾ, ਚੈੱਕ ਕਰਾ ਲੇ ਜਿੱਥੇ ਵੀ, ਇੰਜਨ ਗੇਅਰ ਦੀ ਫੁੱਲ ਜ਼ਿੰਮੇਵਾਰੀ ਹੋਊਗੀ।
ਪਹਿਲਾਂ ਚੈੱਕ ਕਰਾਓ, ਬਾਅਦ ਚ ਡੀਲ ਕਰ ਲਓ, ਸਿੱਧਾ ਹਿਸਾਬ ਕਿਤਾਬ ਹੈ, ਕੋਈ ਦਿੱਕਤ ਕੋਈ ਨਹੀਂ। 12 ਮਾਡਲ ਦੀ ਵਰਨਾ ਫਲੂਇਡਿਕ, ਰੇਟ ਵੀਰੇ?
2,60,000।
ਯਕੀਨ ਨਹੀਂ ਹੋਇਆ ਉਹਨਾਂ ਨੂੰ,
2,60,000।
ਸੁਣ ਰਹੇ ਹੋ, 2,60,000 ਦੀ ਕਿਤੇ ਨਹੀਂ ਮਿਲਦੀ, ਦਿੱਲੀ ਤੱਕ ਵਗ ਜਾਓ ਕਿਤੇ ਨਹੀਂ ਮਿਲਣੀ 12 ਮਾਡਲ ਦੀ। ਲੈ ਇੱਕ ਫਲੂਡਿਕ ਹੋਰ ਦਿਖਾ ਦਿੰਦੇ ਆ ਵੀਰੇ ਹਨਾ ਆਪਾਂ।
ਇਹ 13/14 ਜੀ।
13/14 ਤੇ ਇੱਧਰਲੇ ਪਾਸੇ ਆ ਜਾਓ ਜੀ, ਆਪਾਂ ਜਿੰਨੇ ਭਰਾ ਦੇਖ ਰਹੇ ਨੇ ਉਹਨਾਂ ਨੂੰ ਵੀ ਦਿਖਾ ਦਾਂਗੇ। ਤੇ ਕਿਹੜੀ ਹੈ ਜੀ ਇਹ ਆਪਣੀ?
13, ਹਾਂਜੀ, 1.6, 13/14।
1.6 ਹੀ ਆ ਨਾ? ਲਓ ਜੀ, 13/14 1.6 ਡੀਜ਼ਲ ਵੇਰੀਐਂਟ ਦੇ ਨਾਲ ਆ, ਵਰਨਾ ਫਲੂਡਿਕ ਤੁਹਾਡੇ ਸਾਹਮਣੇ ਆ। ਤੇ ਫਿਰ ਇਹਦਾ ਵੀ ਐਂਡ
ਇਹਦਾ 3.20 ਦੀ ਲਾਸਟ ਦੇ ਦਾਂਗੇ, ਜਮਾ ਖਿੱਚ ਮਾ।
ਜਮੀ ਖੱਚਵਾ ਹੈ। 13/14 3,20,000 ਦੀ। ਲੈ ਬਾਈ, ਆਪਣੇ ਕਿਸੇ ਭਰਾ ਨੇ ਹੁਣ ਕੰਮ ਤੋਰਨਾ ਸਿਆਲਾਂ ਦੇ ਵਿੱਚ, ਇਹ ਤਾਂ ਬਾਈ ਉਹ ਕਾਲਾ ਕੰਮ ਹੋ ਗਿਆ।
ਡੋਲੀ do
ਸਵਿਫਟ ਦੇ ਰੇਟ ਦੇ ਵਿੱਚ ਬੀਮਰ ਲੈ ਜਾਓ, ਉਹ ਵੀ ਪੁਰਾਣੀ ਪੁਰਾਣੀ ਸਵਿਫਟ ਦੇ ਰੇਟ ਦੇ ਵਿੱਚ ਬੀਮਰ ਗੱਡੀ ਦਵਾਉਣ ਲੱਗਿਆ।
Swift ਪੁਰਾਣੀ 11 ਮਾਡਲ,
ਧਿਆਨ ਨਾਲ ਸੁਣ ਲਿਓ। ਮਾਡਲ ਵੀਰੇ?
11 ਜੀ, ਫਸਟ ਓਨਰ,
2011, ਪਹਿਲੇ ਨਾਮ ਦੀ ਆ, ਡੀਜ਼ਲ ਹੈ, NOC ਮਿਲ ਜੂਗੀ।
ਡੀਜ਼ਲ, NOC ਮਿਲੂ, ਆਟੋ ਦੇ ਵਿੱਚ ਆ।
ਹਾਂ, ਆਟੋਮੈਟਿਕ ਹੈਗੀ। ਲੈ ਇੱਕ ਵਾਰੀ ਇਹਦੀ ਝਾਤੀ ਵੀ ਮਰਾ ਦਾਂਗੇ ਨਾ ਵੀਰੇ ਹਨਾ।
ਹਾਂਜੀ, ਹਾਂ ਲਓ।
ਅਨਲੌਕ ਆ ਜਾ, ਇੱਕ ਵਾਰੀ ਅੰਦਰੋਂ ਵੀ ਚੈੱਕ ਕਰ ਲਓ। ਕਿਸੇ ਭਰਾ ਨੇ ਨਾ ਜਿਵੇਂ ਵੈਡਿੰਗ ਵੂਡਿੰਗ ਦਾ ਸੀਜ਼ਨ ਲਾਉਣਾ ਤਾਂ ਲਾ ਸਕਦਾ ਬਾਈ ਬੀਮਰ ਦੇ ਨਾਲ। ਲੈ ਚੈੱਕ ਕਰ ਲਓ ਬਾਈ, ਇੰਟੀਰੀਅਰ ਕੰਡੀਸ਼ਨ ਦੀ ਓਕੇ ਦੀ ਰਿਪੋਰਟ ਕਾਰ ਹੈ, 2011 ਡੀਜ਼ਲ, ਪਹਿਲੇ ਨਾਮ ਦੀ ਆ। ਤੇ ਬਾਈ ਜੀ, ਪੁਰਾਣੇ ਸਵਿਫਟ ਦਾ ਤਾਂ ਹੁਣ 11 ਮਾਡਲ ਦੀ ਗੱਲ ਕਰ ਲੈਂਦੇ ਆਪਾਂ ਹਨਾ, 2.5 3 ਦੀ ਪੈਂਦੀ ਆ ਵਧੀਆ।
ਹਾਂਜੀ, 2.5 3 ਦੀ ਪੈਂਦੀ ਹੈ।
ਅੱਜ ਕਿੰਨੇ ਦੇ ਦਾਂਗੇ ਆਪਾਂ ਇਹ?
ਇਹ 3.60 ਦੀ ਦੇ ਦਾਂਗੇ ਖਿੱਚ ਕੇ।
ਲੈ 3,60,000 ਦੀ BMW 3 series ਹੈ 320। ਆ ਜਾਓ, ਤੁਹਾਨੂੰ ਹੋਰ ਵੀ ਧਮਾਕੇ ਦਿਖਾਣੇ ਆਗੇ। ਇੱਕ ਖੜੀ ਆ ਵਰਨਾ ਫਲੂਡਿਕ ਸਿਲਵਰ ਕਲਰ ਤੇ 2012 ਵੀਰੇ।
12 ਮਾਡਲ ਜੀ ਇਹ, ਹਾਂ, ਸੈਕੰਡ ਓਨਰ ਹੈ, ਮਾਨਸਾ ਨੰਬਰ ਹੈ, PB number.
ਹਾਂਜੀ, ਪੰਜਾਬ ਨੰਬਰ ਹੀ ਆ। ਲੈ ਬਾਈ, PB 31 Mansa ਦੀ ਨੰਬਰ ਆ ਵੀਰੇ, ਡੀਜ਼ਲ ਵੇਰੀਐਂਟ ਦੇ ਨਾਲ ਆ, 1.6 ਹੈ, 2012 12।
12।
ਇਹ ਕਿੰਨੇ ਆ?
ਇਹ 2.5 ਦੀ ਦੇ ਦਾਂਗੇ ਜੀ।
ਤੇ ਰਾਕਾ
ਆਹ ਸਾਰੀਆਂ ਦੇ ਰੇਟ ਖਿੱਚ ਕੇ ਹੀ ਹੈ ਜੀ, ਕੋਈ ਜਮਾ ਉਹੀ ਨਹੀਂ ਕਰੇ, ਜਮਾ ਖਿੱਚ ਕੇ ਵਾਲਾ ਹੀ ਹੈ ਜੀ, ਬਸ ਗਾਹਕ ਜੋੜਨ ਵਾਲੀ ਕੰਮ ਹੈ।
ਆ ਤਾਂ ਯਾਰ ਧੱਕਾ ਕਰੀ ਜਾਂਦੇ ਯਾਰ ਐਡਾ। ਆ 2.5 ਲੱਖ ਰੁਪਏ ਦੀ ਵਰਨਾ ਫਲੂਡਿਕ 2012 ਮਾਡਲ ਪੰਜਾਬ ਨੰਬਰ ਦੀ ਯਾਰ ਤੁਹਾਡੇ ਸਾਹਮਣੇ। ਤੇ ਸਵਿਫਟ ਵੀਰੇ, ਅਲਾਏ ਬੜੇ ਸੋਹਣੇ ਪਾ ਰੱਖੇ ਨੇ ਵੀਰੇ ਇਹਦੇ।
ਇਹ 15 ਮਾਡਲ ਹੈ ਜੀ, ਦਸੰਬਰ ਦੀ ਆ,
ਕਿਹੜੀ ਹੈ ਜੀ ਇਹ ਆਪਣੀ, ਡੀਜ਼ਲ ਹੈ ਕਿ ਉਹ ਹੈ?
Diesel VDI।
VDI। ਇਹ ਵੀ ਥੋੜਾ ਜਿਹਾ ਫਰਕ ਸਮਝ ਲਿਆ ਕਰੋ, LDI VDI ZDI ਕੀ ਹੁੰਦਾ ਹੈਗਾ।
ਹਾਂਜੀ, 15
VDI ਹੈ 2015 ਦਸੰਬਰ ਦੀ।
ਦਸੰਬਰ। ਹਾਂਜੀ, ਨੰਬਰ PB03 ਬਠਿੰਡੇ ਦਾ।
ਨੰਬਰ ਕਿੱਥੋਂ ਦਾ ਜੀ ਇਹਦਾ? ਬਠਿੰਡੇ ਦਾ ਨੰਬਰ ਹੈ ਨਾ, ਪੱਕੇ ਨੰਬਰ ਦੀ ਆ।
ਹਾਂਜੀ, ਪੱਕੇ ਦੀ ਹੈ।
ਲਓ ਬਈ, ਇਹ ਕਿੰਨੇ ਦੇ ਦਾਂਗੇ 15 ਮਾਡਲ ਵੀਰੇ?
ਇਹ 470 ਦੀ ਦੇ ਦਾਂਗੇ, 70,000।
4,70,000 ਦੀ ਬਾਈ, ਦੂਜੇ ਨਾਮ ਦੀ ਕਾਰ ਹੈ। ਤੇ ਇੱਕ ਸਵਿਫਟ ਆ ਗਈ ਆਪਣੇ ਕਿਸੇ ਭਰਾ ਨੇ ਪੈਟਰੋਲ ਦੀ ਲੈਣੀ ਹੈ ਤਾਂ ਗੁੱਸਾ ਨਾ ਕਰਿਆ ਕਰੋ, ਉਹਦੇ ਵਾਸਤੇ ਖੜੀਆਂ ਹੁੰਦੀਆਂ ਨੇ ਆਪਣੇ ਕੋਲ। ਪੈਟਰੋਲ ਦੇ ਵਿੱਚ ਆਣਾ ਵੀਰੇ, ਮਾਡਲ 2011।
ਪੈਟਰੋਲ ਦੇ ਵਿੱਚ 11 ਜੀ, ਨਵੀਂ ਸ਼ੇਪ ਦੇ ਵਿੱਚ,
ਇਹ ਕਿਹੜੀ LX ਕਿ VXI ਹੈ?
LXI।
LXI petrol variant ਦੇ ਨਾਲ 2012 11।
11 ਜੀ, ਸ਼ੀਸ਼ੇ ਵਗੈਰਾ ਨਾਲ ਦੇ ਸਾਰੇ।
ਤੇ ਕਿੰਨੇ ਦੇ ਦਾਂਗੇ ਵੀਰੇ? ਹਾਂਜੀ,
ਇਹ ਦੇ ਦਾਂਗੇ 1.70 ਦੀ ਦੇ ਦਾਂਗੇ।
1,70,000 ਦੀ ਆਹ ਖੜੀ ਆ ਸਵਿਫਟ, ਚੱਕ ਕੇ ਲੈ ਜਾਓ ਇਹਨੂੰ, ਚਾਹੇ ਮੋਢਿਆਂ ਤੇ ਲੈ ਜਾਓ, ਬਾਅਦ ਚ ਕਹੋਗੇ ਸਾਡੇ ਹੱਥੋਂ ਨਿਕਲ ਗਈ। ਤੇ ਕਿਸ ਜੋ ਵੀ ਤੁਹਾਨੂੰ ਗੱਡੀਆਂ ਦਿਖ ਰਹੀਆਂ ਨੇ, ਆਹ ਸਕਰੀਨ ਤੇ ਬਾਈ ਹੋਰਾਂ ਦਾ ਨਾ ਗੂਗਲ ਚੱਲ ਰਿਹਾ ਨਾ ਵੀਰੇ?
ਹਾਂਜੀ ਹਾਂਜੀ।
ਗੂਗਲ ਪੇ ਜੋ ਵੀ ਆ, ਫੋਨ ਪੇ ਕੁਝ ਵੀ ਆ, ਇੱਕ ਵਾਰੀ ਪੁੱਛ ਵੀ ਲਿਓ, ਭਾਵੇਂ ਸਕੈਨਰ ਮੰਗਾ ਲਿਓ, ਸਾਈ ਪਾ ਕੇ ਉਰੇ ਆ ਜਿਓ, ਕੋਈ ਦਿੱਕਤ ਕੋਈ ਨਹੀਂ। ਗੱਡੀ ਗੁੱਡੀ ਚੈੱਕ ਕਰ ਲਿਓ, ਮੈਂ ਕਹਿੰਦਾ ਤੁਸੀਂ ਛੱਡੋਗੇ ਨਹੀਂ ਬਈ ਯਾਰ, ਜਿਹੜੇ ਤੁਹਾਨੂੰ ਪਤਾ ਕਿਤੇ ਨਹੀਂ ਮਿਲਦੀਆਂ। ਅਲਟੋ ਵੀਰੇ?
ਆਲਟੋ 11 ਮਾਡਲ ਹੈ ਜੀ।
11 LXI ਹੈ।
LXI ਆ।
ਤੇ ਫਿਰ ਹੁਣ ਇਹਦਾ ਮੈਂ ਤਾਂ ਤੁਸੀਂ ਜਮੀ ਨਿਚੋੜੋਗੇ।
ਇਹਦਾ 1.40 ਦੀ ਦੇ ਦਾਂਗੇ।
ਪੱਕਾ ਲੋਕ 8 8 9 9 ਮਾਡਲ ਦੇ ਮੰਗੀ ਜਾਂਦੇ ਨੇ, 11 ਮਾਡਲ ਦੀ 1,40,000 ਦੀ ਅਲਟੋ ਆ ਲੈ ਜਾਓ। ਇਹ ਹੈਗਾ ਸੀਗਾ ਡੈਮੋ, ਕਿਉਂਕਿ ਤੁਹਾਨੂੰ ਪਤਾ ਰੋਡ ਚੱਲਦਾ, ਰੇਤਾ ਘੱਟਾ ਜ਼ਿਆਦਾ ਆ ਉਰੇ, ਗੱਡੀਆਂ ਜ਼ਿਆਦਾ ਖੜਾਵਾਂਗੇ, ਮਿੱਟੀ ਮੁੱਟੀ ਜ਼ਿਆਦਾ ਪੈ ਜਾਂਦੀ ਹੈ। ਤੁਸੀਂ ਕਿਹੜੀ ਵੀ ਗੱਡੀ ਲੈਣੀ ਹੈ ਵੀਰੇ, ਆਲਟੋ ਤੋਂ ਲੈ ਕੇ ਬਿਮਰ ਤੱਕ ਦੀ, ਜਾਂ ਇਸ ਤੋਂ ਇਲਾਵਾ ਆਪਣੇ ਕੋਲ ਕਰੇਟਾ ਕਰੂਟਾ ਵਰਗੀਆਂ ਵੀ ਹੁੰਦੀਆਂ ਨੇ ਨਾ, ਸਾਰੀਆਂ ਮਿਲ ਜਾਣਗੀਆਂ।
ਹਾਂ ਹਾਂਜੀ, ਸਾਰੀਆਂ। ਹਾਂ, ਸਾਰੀਆਂ ਜੀ। ਹਾਂ, ਲਗਜ਼ਰੀ ਥਾਰ, ਫੋਰਚੂਨਰ ਸਭ ਗੱਡੀਆਂ ਹੈਗੀਆਂ ਨੇ।
ਥਾਰਾਂ ਵੀ ਹੈਗੀਆਂ ਨੇ, ਫੋਰਚੂਨਰਾਂ ਵੀ ਹੈਗੀਆਂ ਨੇ, ਆਲਟੋ ਵੀ ਖੜੀਆਂ।
ਹਾਂਜੀ।
ਬਾਕੀ ਤੁਹਾਡੇ ਸਟਾਕ ਤੁਹਾਡੇ ਸਾਹਮਣੇ, ਇਹ ਡੈਮੋ ਆ।
ਥਾਰ ਆਪਣੇ ਕੋਲੇ 23 ਮਾਡਲ ਖੜੀ ਹੈ ਜੀ, ਜਮਾ ਨਵੀਂ, 29,000 ਚੱਲੀ ਹੋਈ ਆ, 12 ਲੱਖ ਦੀ ਦੇ ਦਾਂਗੇ।
ਓਕੇ, ਥਾਰ, ਹਾਂਜੀ, ਕੰਪਨੀ ਨੇ 1.5 ਲੱਖ ਤੋੜਿਆ ਆ, ਤੁਹਾਡੇ ਸਾਹਮਣੇ ਕੰਪੇਅਰ ਕਰ ਲਓ ਕਿੰਨਾ ਤੋੜਦਾ। ਕੋਈ ਵੀ ਗੱਡੀ ਲੈਣੀ ਹੈ, ਭਾਅ 'ਚ ਆਪਾਂ ਕਹਿ ਦਿੰਦੇ ਨੇ, ਇੱਕ ਵਰਡ ਕਹਿਣਾ ਪੰਜਾਬੀ ਦੇ ਵਿੱਚ ਵੀਰੇ, ਭਾਅ 'ਚ ਗੱਡੀ ਮਿਲ ਗਈ ਹੈ ਨਾ, ਉਹ ਗੱਲ ਬਿਲਕੁਲ ਇੱਥੇ ਸੱਚ ਹੋ ਰਹੀ ਹੈ।
ਹਾਂਜੀ।
ਸਕਰੀਨ ਤੇ ਬਾਈ ਹੋਰਾਂ ਦਾ ਨੰਬਰ ਚੱਲ ਰਿਹਾ, ਮੈਂ ਦੁਬਾਰਾ ਰਿਕੁਐਸਟ ਕਰੂੰਗਾ, ਬਾਈ ਚਾਂਸ ਕਿਉਂਕਿ ਯਾਰ ਫੋਨ ਤੁਸੀਂ ਨਜਾਇਜ਼ ਕਰ ਲੈਂਦੇ ਹੋ, ਫਿਰ ਬਾਅਦ ਚ ਕਹਿੰਦੇ ਹੋ ਕਿ ਵੀ ਫੋਨ ਨਹੀਂ ਚੱਕਦੇ, ਉਹਦਾ ਵੀ ਰੀਜ਼ਨ ਹੁੰਦਾ ਇੱਕ ਬਾਈ ਆਫਿਸ ਟਾਈਮ ਫੋਨ ਕਰ ਲਿਓ, ਸਵੇਰੇ 8 ਤੋਂ ਲੈ ਕੇ ਸ਼ਾਮ ਨੂੰ 8 ਵਜੇ ਤੱਕ ਹੁੰਨੀ ਆ, ਆਰਾਮ ਦੇ ਨਾਲ 8 ਤੋਂ 8 ਕਹਿ ਦਿੰਦੇ ਆ, ਆ ਜਾਓ, ਕੋਈ ਦਿੱਕਤ ਨਹੀਂ।
8 ਵਜੇ ਤੱਕ। ਹਾਂਜੀ ਹਾਂਜੀ ਹਾਂਜੀ, 8 ਤੋਂ 8।
ਜੇ ਫੋਨ ਨਹੀਂ ਚੱਕ ਰਿਹਾ ਤਾਂ ਵੀਰ ਬਣ ਕੇ ਸੇਵ ਕਰਕੇ WhatsApp ਤੇ ਮੈਸੇਜ ਕਰ ਦਿਓ, ਤੁਸੀਂ ਪੁੱਛ ਲਿਓ ਵੀ, ਕਿਉਂਕਿ ਗੱਡੀਆਂ ਖੜਦੇ ਤਾਂ ਬੜਾ ਟਾਈਮ ਹੈ ਨਹੀਂ, ਪਰ ਵੀ ਪੁੱਛ ਕੇ ਦੂਰੋਂ ਜੇ ਤੁਸੀਂ ਆਓਗੇ ਤਾਂ ਪੁੱਛ ਲਿਓ, ਕਨਫਰਮ ਕਰ ਲਿਓ, ਵੇਟ ਕਰ ਲਿਓ। ਬਾਕੀ ਸ਼ੇਅਰ ਕਰਨਾ ਨਾ ਭੁੱਲੋ ਜਿੰਨੇ ਭਰਾ ਵੀ ਦੇਖ ਰਹੇ ਨੇ। ਬਾਕੀ ਧੰਨਵਾਦ ਵੀਰੇ ਵੀਡੀਓ ਦੇਖਣ ਦੇ ਲਈ।